ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਭਾਰਤ ਦੇ ਉੱਤੇ ਟੈਰਿਫ ਮਿਜ਼ਾਈਲਾਂ ਕਿਉਂ ਦਾਗ ਰਹੇ ਨੇ ਟਰੰਪ, ਕੀ ਕਾਰਨ ਹੈ, ਉਹਨਾਂ ਦੇ ਕਿਹੜੇ ਹੰਕਾਰ ਨੂੰ ਠੇਸ ਪਹੁੰਚੀ ਹੈ ਜਿਸ ਤੋਂ ਬਾਅਦ ਇਹ ਸਾਰੇ ਫੈਸਲੇ ਕੀਤੇ ਜਾ ਰਹੇ ਨੇ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਕੋਈ ਵੀ ਕੀਮਤ ਤਾਰਨ ਦੇ ਲਈ ਪ੍ਰਧਾਨ ਮੰਤਰੀ ਮੋਦੀ ਤਿਆਰ ਨੇ। ਮੋਦੀ ਨੇ ਕੀ ਕੁਝ ਕਿਹਾ, ਉਹਦੇ ਤੇ ਚਰਚਾ ਕਰਨੀ ਹੈ। ਨਾਲ ਹੀ ਗੱਲਬਾਤ ਕਰਾਂਗੇ ਕਿ ਵਿਵਾਦਾਂ ਦੇ ਵਿੱਚ ਘਿਰੇ ਦੋ ਮਸ਼ਹੂਰ ਪੰਜਾਬੀ ਗਾਇਕ, ਪੰਜਾਬ ਮਹਿਲਾ ਕਮਿਸ਼ਨ ਨੇ ਸੂਓ ਮੋਟੋ ਨੋਟਿਸ ਲੈ ਕੇ ਉਹਨਾਂ ਨੂੰ ਤਲਬ ਹੋਣ ਦੇ ਲਈ ਕਹਿ ਦਿੱਤਾ ਹੈ। ਇੱਕ ਚਰਚਾ ਕਰਨੀ ਹੈ ਕਿ ਪੰਜਾਬ ਦੇ ਸੀਐਮ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਧਮਕੀ ਦਿੱਤੀ ਕਿਹਨੇ, ਉਹਦੇ ਤੇ ਗੱਲਬਾਤ ਕਰਨੀ ਹੈ। ਨਾਲ ਹੀ ਚਰਚਾ ਕਰਾਂਗੇ ਕਿ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਸੁਖਬੀਰ ਬਾਦਲ ਨੇ ਪੱਕਾ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ ਹੈ, ਮੋਰਚਾ ਕਦੋਂ ਤੋਂ ਲੱਗੇਗਾ? ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਭਾਰਤ ਤੇ ਟੈਰਿਫ ਮਿਜ਼ਾਈਲਾਂ ਕਿਉਂ ਦਾਗ ਰਹੇ ਨੇ ਟਰੰਪ? ਕਿਹੜੇ ਫੈਸਲੇ ਨੇ ਟਰੰਪ ਦੇ ਹੰਕਾਰ ਨੂੰ ਠੇਸ ਪਹੁੰਚਾਈ ਹੈ? ਮਾਹਰਾਂ ਨੇ ਇਹਦੇ ਬਾਰੇ ਕੁਝ ਖੁਲਾਸੇ ਕੀਤੇ ਨੇ। ਦਰਅਸਲ ਡੋਨਲਡ ਟਰੰਪ ਦੇ ਟੈਰਿਫ ਯੁੱਧ ਤੋਂ ਹਰ ਕੋਈ ਨਾਰਾਜ਼ ਹੈ। ਹਾਲਾਂਕਿ ਭਾਰਤ ਨੇ ਇਸ ਦਾ ਜਵਾਬ ਸਪਸ਼ਟ ਤੌਰ ਤੇ ਦੇ ਦਿੱਤਾ ਹੈ। ਵਿਦੇਸ਼ ਮੰਤਰਾਲੇ ਨੇ ਆਪਣੇ ਬਿਆਨ ਰਾਹੀਂ ਇਹ ਸਪਸ਼ਟ ਕਰ ਦਿੱਤਾ ਹੈ ਕਿ ਭਾਰਤ ਝੁਕਣ ਵਾਲਾ ਨਹੀਂ ਹੈ। ਟਰੰਪ ਦੇ ਟੈਰਿਫ ਯੁੱਧ ਬਾਰੇ ਕਈ ਮਾਹਰਾਂ ਦੇ ਬਿਆਨ ਵੀ ਸਾਹਮਣੇ ਆ ਰਹੇ ਨੇ। ਇਹ ਦੱਖਣੀ ਏਸ਼ੀਆਈ ਮਾਹਰਾਂ ਵਿੱਚੋਂ ਇੱਕ ਮਾਈਕਲ ਕੁਗਲਮੈਨ ਨੇ ਕਿਹਾ ਹੈ ਕਿ ਟਰੰਪ ਦਾ ਟੈਰਿਫ ਲਗਾਉਣਾ ਸਿਰਫ ਦਬਾਅ ਦਾ ਇੱਕ ਸਾਧਨ ਹੈ। ਉਹ ਭਾਰਤ ਤੇ ਦਬਾਅ ਪਾਉਣਾ ਚਾਹੁੰਦੇ ਨੇ ਅਤੇ ਰੂਸ ਤੋਂ ਤੇਲ ਦੀ ਖਰੀਦ ਨੂੰ ਰੋਕਣਾ ਚਾਹੁੰਦੇ ਨੇ, ਜਾਂ ਇਸ ਦੇ ਹੋਰ ਕਈ ਕਾਰਨ ਹੋ ਸਕਦੇ ਨੇ। ਦਰਅਸਲ ਮਾਈਕਲ ਕੁਗਲਮੈਨ ਨੇ ਕਿਹਾ ਹੈ ਕਿ ਰੂਸ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਜਾਂ ਕਹਿ ਲਓ ਯੁੱਧ ਰੋਕਣ ਦੇ ਲਈ ਟਰੰਪ ਆਪਣੇ ਨਜ਼ਦੀਕੀ ਸਾਥੀਆਂ ਨੂੰ ਵੀ ਨਹੀਂ ਬਖਸ਼ ਰਹੇ। ਉਦਾਹਰਨ ਵਜੋਂ ਟਰੰਪ ਭਾਰਤ ਤੇ ਟੈਰਿਫ ਵੀ ਲਗਾ ਰਿਹਾ ਹੈ ਅਤੇ ਤਾਂ ਜੋ ਭਾਰਤ ਰੂਸ ਤੋਂ ਤੇਲ ਦੀ ਖਰੀਦ ਘਟਾਵੇ ਅਤੇ ਅਮਰੀਕਾ ਤੋਂ ਤੇਲ ਦੀ ਖਰੀਦ ਵਧਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਦਾ ਇੱਕ ਹੋਰ ਕਾਰਨ ਵੀ ਹੋ ਸਕਦਾ ਹੈ ਕਿ ਟਰੰਪ ਹੁਣ ਨਿੱਜੀ ਹੋ ਰਹੇ ਨੇ। ਮਾਹਰਾਂ ਨੇ ਕਿਹਾ ਕਿ ਟਰੰਪ ਇਸ ਦੇ ਲਈ ਗੁੱਸੇ ਦੇ ਵਿੱਚ ਨੇ ਕਿਉਂਕਿ ਭਾਰਤ ਨੇ ਉਹਨਾਂ ਨੂੰ ਭਾਰਤ ਪਾਕਿਸਤਾਨ ਟਕਰਾਅ ਨੂੰ ਰੋਕਣ ਦਾ ਸਿਹਰਾ ਨਹੀਂ ਦਿੱਤਾ ਅਤੇ ਉਹ ਆਪਣੇ ਹਉਮੈ ਨੂੰ ਸੰਤੁਸ਼ਟ ਕਰਨ ਦੇ ਲਈ ਹੁਣ ਭਾਰਤ ਦੇ ਨਾਲ ਪੰਗੇ ਲੈ ਰਹੇ ਨੇ। ਕੁਗਲਮੈਨ ਨੇ ਕਿਹਾ ਕਿ ਟਰੰਪ ਉਸ ਫੋਨ ਕਾਲ ਤੋਂ ਵੀ ਗੁੱਸੇ ਦੇ ਵਿੱਚ ਨੇ ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਕਿਸੇ ਤੀਜੇ ਦੇਸ਼ ਦੀ ਨੇ ਜੰਗਬੰਦੀ ਕਰਵਾਉਣ ਦੇ ਵਿੱਚ ਮਦਦ ਨਹੀਂ ਕੀਤੀ ਹੈ। ਟਰੰਪ ਇਸ ਅਸਵੀਕਾਰ ਤੋਂ ਵੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅਮਰੀਕੀ ਟੈਰਿਫ ਤੇ ਭਾਰਤ ਦੇ ਸਖਤ ਵਿਰੋਧ ਦੇ ਬਾਵਜੂਦ ਰਾਸ਼ਟਰਪਤੀ ਡੋਨਲਡ ਟਰੰਪ ਦੀ ਸਿਹਤ ਤੇ ਕੋਈ ਵੀ ਅਸਰ ਨਹੀਂ ਪਿਆ। ਉਹ ਇਸੇ ਤਰ੍ਹਾਂ ਭਾਰਤ ਨੂੰ ਧਮਕੀਆਂ ਦਿੰਦੇ ਨਜ਼ਰ ਆ ਰਹੇ ਨੇ। ਹੁਣ ਟਰੰਪ ਨੇ ਭਾਰਤ ਨੂੰ ਇੱਕ ਬੁਰਾ ਵਪਾਰਕ ਭਾਈਵਾਲ ਕਿਹਾ ਹੈ ਅਤੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਟੈਰਿਫ ਦਰਾਂ ਨੂੰ ਹੋਰ ਵਧਾਉਣ ਦੀ ਗੱਲ ਕੀਤੀ ਹੈ। ਇੱਕ ਅਗਸਤ ਨੂੰ ਹੀ ਟਰੰਪ ਨੇ ਭਾਰਤੀ ਦਰਾਮਦਾਂ ਦੇ ਪੱਚੀ ਫੀਸਦ ਟੈਰਿਫ ਲਗਾਉਣ ਦਾ ਆਰਡੀਨੈਂਸ ਦੇ ਉੱਤੇ ਦਸਤਖਤ ਕੀਤੇ ਅਤੇ ਹੁਣ ਉਹਨਾਂ ਨੇ ਕਿਹਾ ਕਿ ਉਹ ਡਿਊਟੀ ਦਰ ਜਿਹੜੀ ਹੈ ਪੰਜਾਹ ਫੀਸਦ ਵਧਾਉਣ ਜਾ ਰਹੇ ਨੇ। ਅਗਲੀ ਖਬਰ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਜੁੜੀ ਹੋਈ ਹੈ। ਦਰਅਸਲ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਕੋਈ ਵੀ ਕੀਮਤ ਤਾਰਨ ਦੇ ਲਈ ਮੈਂ ਤਿਆਰ ਹਾਂ, ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਹ ਸਪਸ਼ਟ ਤੌਰ ਦੇ ਉੱਤੇ ਕਹਿ ਦਿੱਤਾ ਗਿਆ। ਜਿੱਦਾਂ ਜਿੱਦਾਂ ਡੋਨਲਡ ਟਰੰਪ ਦੇ ਵੱਲੋਂ ਭਾਰਤ ਦੇ ਉੱਪਰ ਇਹ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਟੈਰਿਫ ਵਧਾਏ ਜਾ ਰਹੇ ਨੇ, ਔਰ ਸਿੱਧੇ ਤੌਰ ਦੇ ਉੱਤੇ ਸਾਰੇ ਜਾਣਦੇ ਨੇ ਕਿ ਭਾਰਤ ਦੇ ਖੇਤੀ ਸੈਕਟਰ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਸ਼ਮੂਲੀਅਤ ਚਾਹੁੰਦੇ ਨੇ ਟਰੰਪ, ਔਰ ਭਾਰਤ ਇਹ ਸ਼ਮੂਲੀਅਤ ਉਹਨਾਂ ਨੂੰ ਕਰਨ ਨਹੀਂ ਦੇ ਰਿਹਾ, ਜਿਸ ਦੇ ਕਰਕੇ ਇਹ ਸਾਰਾ ਦਬਾਅ ਪਾਉਣ ਦੀ ਕੋਸ਼ਿਸ਼ ਭਾਰਤ ਦੇ ਉੱਤੇ ਕੀਤੀ ਜਾ ਰਹੀ ਹੈ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਭਾਰਤ ਆਪਣੇ ਕਿਸਾਨਾਂ, ਮਛੁਆਰਿਆਂ ਅਤੇ ਡੈਰੀ ਪਾਲਕਾਂ ਦੇ ਹਿੱਤਾਂ ਦੇ ਲਈ ਕਦੇ ਵੀ ਸਮਝੌਤਾ ਨਹੀਂ ਕਰੇਗਾ ਤੇ ਤੇ ਇਸ ਦੇ ਲਈ ਉਹ ਕੋਈ ਵੀ ਕੀਮਤ ਤਾਰਨ ਦੇ ਲਈ ਤਿਆਰ ਹੈ। ਮੋਦੀ ਨੇ ਕਿਹਾ, ਸਾਡੇ ਲਈ ਕਿਸਾਨਾਂ ਦਾ ਹਿੱਤ ਸਭ ਤੋਂ ਵੱਡੀ ਤਰਜੀਹ ਹੈ। ਭਾਰਤ ਕਦੇ ਵੀ ਕਿਸਾਨਾਂ, ਮਛੁਆਰਿਆਂ ਅਤੇ ਡੈਰੀ ਕਿਸਾਨਾਂ ਦੇ ਹਿੱਤਾਂ ਦੇ ਨਾਲ ਸਮਝੌਤਾ ਨਹੀਂ ਕਰੇਗਾ। ਮੇਰਾ ਮੰਨਣਾ ਹੈ ਕਿ ਨਿੱਜੀ ਤੌਰ ਤੇ ਮੈਨੂੰ ਇਸ ਦੀ ਕੀਮਤ ਚੁਕਾਉਣੀ ਪਏਗੀ ਅਤੇ ਮੈਂ ਇਸ ਦੇ ਲਈ ਬਿਲਕੁਲ ਤਿਆਰ ਹਾਂ। ਪ੍ਰਧਾਨ ਮੰਤਰੀ ਇੱਥੇ ਪ੍ਰਸਿੱਧ ਖੇਤੀਬਾੜੀ ਵਿਗਿਆਨੀ ਮਰਹੂਮ ਐਮ ਐਸ ਸਵਾਮੀਨਾਥਨ ਦੀ ਜਨਮ ਸ਼ਤਾਬਦੀ ਮੌਕੇ ਤਿੰਨ ਰੋਜ਼ਾ ਗਲੋਬਲ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ। ਉਹਨਾਂ ਦੀਆਂ ਇਹ ਟਿੱਪਣੀਆਂ ਅਮਰੀਕਾ ਵੱਲੋਂ ਭਾਰਤ ਤੋਂ ਦਰਾਮਦ ਵਸਤਾਂ, ਜਿਨ੍ਹਾਂ ਦੇ ਵਿੱਚ ਖੇਤੀਬਾੜੀ ਉਤਪਾਦ ਵੀ ਸ਼ਾਮਲ ਹੈ, ਅਤੇ ਟੈਰਿਫ ਨੂੰ ਪੰਜਾਹ ਫੀਸਦ ਤੱਕ ਵਧਾਉਣ ਦੇ ਐਲਾਨ ਦੇ ਪਿਛੋਕੜ ਦੇ ਵਿੱਚ ਆਇਆ। ਮੋਦੀ ਨੇ ਮਹਾਨ ਵਿਗਿਆਨੀ ਦੇ ਸਨਮਾਨ ਦੇ ਵਿੱਚ ਯਾਦਗਾਰੀ ਸਿੱਕਾ ਅਤੇ ਡਾਕ ਟਿਕਟ ਵੀ ਜਾਰੀ ਕੀਤੀ ਹੈ। ਡਾਕਟਰ ਐਮ ਐਸ ਸਵਾਮੀਨਾਥਨ ਇੱਕ ਪ੍ਰਸਿੱਧ ਖੇਤੀਬਾੜੀ ਵਿਗਿਆਨੀ ਸੀ, ਜਿਨ੍ਹਾਂ ਨੂੰ ਉੱਨੀ ਸੌ ਸੱਠ ਦੇ ਦਹਾਕੇ ਦੇ ਦੌਰਾਨ ਉੱਚ ਉਪਜ ਦੇਣ ਵਾਲੀਆਂ ਕਣਕ ਦੀਆਂ ਕਿਸਮਾਂ ਅਤੇ ਆਧੁਨਿਕ ਖੇਤੀ ਤਕਨੀਕਾਂ ਪੇਸ਼ ਕਰਕੇ ਭਾਰਤੀ ਖੇਤੀਬਾੜੀ ਨੂੰ ਬਦਲਣ ਦੇ ਵਿੱਚ ਉਹਨਾਂ ਦੀ ਮਹੱਤਵਪੂਰਨ ਭੂਮਿਕਾ ਦੇ ਲਈ ਭਾਰਤ ਦੇ ਵਿੱਚ ਹਰੀ ਕ੍ਰਾਂਤੀ ਦੇ ਪਿਤਾਮਾ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਦੇ ਕੰਮ ਨੇ ਭਾਰਤ ਦੇ ਵਿੱਚ ਭੋਜਨ ਉਤਪਾਦਨ ਦੇ ਵਿੱਚ ਮਹੱਤਵਪੂਰਨ ਵਾਧਾ ਕੀਤਾ ਅਤੇ ਕਿਸਾਨਾਂ ਦੇ ਵਿੱਚ ਗਰੀਬੀ ਦੂਰ ਕੀਤੀ ਸੀਗੀ। ਸਵਾਮੀਨਾਥਨ ਦਾ ਜਨਮ ਸੱਤ ਅਗਸਤ ਉੱਨੀ ਸੌ ਪੱਚੀ ਨੂੰ ਕੁੰਭਾਕੋਨਮ ਦੇ ਵਿੱਚ ਹੋਇਆ ਸੀ ਅਤੇ ਅਠਾਈ ਸਤੰਬਰ ਦੋ ਹਜ਼ਾਰ ਤੇਈ ਨੂੰ ਤਮਿਲਨਾਡੂ ਦੇ ਵਿੱਚ ਅਠਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਅਗਲੀ ਖਬਰ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਦਰਅਸਲ ਖਾਲਿਸਤਾਨੀ ਅੱਤਵਾਦੀ ਸੰਗਠਨ ਸਿੱਖ ਫਾਰ ਜਸਟਿਸ ਯਾਨੀ ਕਿ ਐਸ ਐਫ ਜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਵੀਡੀਓ ਜਾਰੀ ਕਰਕੇ ਧਮਕੀ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਪੰਦਰਾਂ ਅਗਸਤ ਨੂੰ ਫਰੀਦਕੋਟ ਦੇ ਵਿੱਚ ਉਹਨਾਂ ਦੇ ਅੱਤਵਾਦੀਆਂ ਦਾ ਨਿਸ਼ਾਨਾ ਹੋਣਗੇ। ਅੱਤਵਾਦੀ ਨੇ ਲੈਂਡ ਪੂਲਿੰਗ ਮੁੱਦੇ ਤੇ ਪੰਜਾਬ ਦੇ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਅੱਤਵਾਦੀ ਪੰਨੂ ਨੇ ਵੀਡੀਓ ਦੇ ਵਿੱਚ ਇਹ ਦਾਅਵਾ ਕੀਤਾ ਹੈ ਕਿ ਉਸਨੇ ਅੰਮ੍ਰਿਤਸਰ ਦੇ ਬੱਸ ਸਟੈਂਡ, ਖਾਲਸਾ ਕਾਲਜ ਅਤੇ ਕੁਝ ਮੰਦਰਾਂ ਅਤੇ ਅਦਾਲਤੀ ਕੰਪਲੈਕਸ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਨੇ। ਹਾਲਾਂਕਿ ਜਨਤਕ ਥਾਵਾਂ ਤੇ ਜਿੰਦਾਬਾਦ ਦੇ ਨਾਅਰੇ ਵਾਲੀਆਂ ਖਾਲੀ ਥਾਵਾਂ ਨਹੀਂ ਵੇਖੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਪਹਿਲਾਂ ਵੀ ਰਾਸ਼ਟਰੀ ਪ੍ਰੋਗਰਾਮਾਂ ਦੌਰਾਨ ਵੀਡੀਓ ਜਾਰੀ ਕਰ ਚੁੱਕੇ ਨੇ ਅਤੇ ਧਮਕੀਆਂ ਦਿੰਦੇ ਰਹਿੰਦੇ ਨੇ। ਪੰਨੂ ਭਾਰਤ ਤੋਂ ਫਰਾਰ ਹੈ ਅਤੇ ਪਿਛਲੇ ਕੁਝ ਸਾਲਾਂ ਤੋਂ ਰਾਸ਼ਟਰੀ ਜਾਂਚ ਏਜੰਸੀ ਨੂੰ ਵੀ ਲੋੜੀਂਦਾ ਹੈ। ਮੁਲਜ਼ਮਾਂ ਵਿਰੁੱਧ ਪੰਜਾਬ ਦੇ ਕਈ ਥਾਣਿਆਂ ਦੇ ਵਿੱਚ ਤਿੰਨ ਦਰਜਨ ਤੋਂ ਵੱਧ ਮਾਮਲੇ ਦਰਜ ਨੇ। ਇਸ ਅੱਤਵਾਦੀ ਵਿਰੁੱਧ ਤਸਕਰੀ ਸਮੇਤ ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਅੰਜਾਮ ਦੇਣ ਦੇ ਦੋਸ਼ ਦੇ ਵਿੱਚ ਕਈ ਕੇਸ ਦਰਜ ਨੇ। ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਸੁਖਬੀਰ ਬਾਦਲ ਨੇ ਪੱਕਾ ਮੋਰਚਾ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਦਰਅਸਲ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਚੱਲ ਰਹੇ ਸੰਘਰਸ਼ ਨੂੰ ਤੇਜ਼ ਕਰਨ ਦੇ ਲਈ ਕੋਰ ਵਰਕਿੰਗ ਕਮੇਟੀ, ਜ਼ਿਲ੍ਹਾ ਮੁਖੀਆਂ ਅਤੇ ਹਲਕਾ ਇੰਚਾਰਜਾਂ ਦੇ ਨਾਲ ਇੱਕ ਸਾਂਝੀ ਮੀਟਿੰਗ ਕੀਤੀ ਹੈ। ਇਸ ਦੇ ਵਿੱਚ ਕਈ ਅਹਿਮ ਫੈਸਲੇ ਕੀਤੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਲੈਂਡ ਗ੍ਰੇਬਿੰਗ ਸਕੀਮ, ਯਾਨੀ ਕਿ ਲੈਂਡ ਪੂਲਿੰਗ ਸਕੀਮ ਨੂੰ ਉਹਨਾਂ ਨੇ ਕਿਹਾ ਲੈਂਡ ਗ੍ਰੇਬਿੰਗ ਸਕੀਮ ਖਿਲਾਫ ਪੱਕੇ ਮੋਰਚੇ ਦਾ ਐਲਾਨ ਕੀਤਾ ਹੈ। ਅਕਾਲੀ ਦਲ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਇੱਕ ਸਤੰਬਰ ਤੋਂ ਪੱਕਾ ਮੋਰਚਾ ਲੱਗੇਗਾ, ਜਿਸ ਦੀ ਪਹਿਲੇ ਦਿਨ ਦੀ ਅਗਵਾਈ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਨਗੇ। ਇਸ ਤੋਂ ਬਾਅਦ ਵੱਖ-ਵੱਖ ਲੀਡਰਸ਼ਿਪ ਦੀ ਡਿਊਟੀ ਲਾਈ ਗਈ ਹੈ ਜੋ ਕਿ ਇਸ ਮੋਰਚੇ ਨੂੰ ਸੰਭਾਲਣਗੇ। ਇਹ ਮੋਰਚਾ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਮੋਹਾਲੀ ਤੋਂ ਅਰਦਾਸ ਕਰਕੇ ਰਵਾਨਾ ਹੋਇਆ ਕਰੇਗਾ। ਉੱਥੇ ਹੀ ਇਸ ਮੋਰਚੇ ਦੀ ਆਰੰਭਤਾ ਇਕੱਤੀ ਜੁਲਾਈ ਨੂੰ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਾਠ ਆਰੰਭ ਕਰਕੇ ਕੀਤੀ ਜਾਵੇਗੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਹ ਮੋਰਚਾ ਅਰਵਿੰਦ ਕੇਜਰੀਵਾਲ ਦੀ ਮੋਹਾਲੀ ਵਾਲੀ ਰਿਹਾਇਸ਼ ਦੇ ਬਾਹਰ ਲੱਗੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜਦੋਂ ਤੱਕ ਲੈਂਡ ਗ੍ਰੇਬਿੰਗ ਸਕੀਮ, ਯਾਨੀ ਕਿ ਲੈਂਡ ਪੂਲਿੰਗ ਸਕੀਮ ਨੂੰ ਅਕਾਲੀ ਦਲ ਦੇ ਵੱਲੋਂ ਬਾਰ-ਬਾਰ ਲੈਂਡ ਗ੍ਰੇਬਿੰਗ ਸਕੀਮ ਕਿਹਾ ਜਾਂਦਾ ਹੈ, ਉਹਨਾਂ ਨੇ ਕਿਹਾ ਕਿ ਜਦੋਂ ਤੱਕ ਲੈਂਡ ਗ੍ਰੇਬਿੰਗ ਸਕੀਮ ਵਾਪਸ ਨਹੀਂ ਹੁੰਦੀ ਉਦੋਂ ਤੱਕ ਮੋਰਚਾ ਜਾਰੀ ਰਹੇਗਾ। ਹੁਣ ਦੋ ਪੰਜਾਬੀ ਗਾਇਕ ਵਿਵਾਦਾਂ ਦੇ ਵਿੱਚ ਘਿਰ ਗਏ ਨੇ, ਜਿਨ੍ਹਾਂ ਦੇ ਲਈ ਮਹਿਲਾ ਕਮਿਸ਼ਨ ਦੇ ਵੱਲੋਂ ਇੱਕ ਖੁਦ ਨੋਟਿਸ ਭੇਜਿਆ ਗਿਆ। ਦਰਅਸਲ ਪੰਜਾਬ ਦੇ ਦੋ ਮਸ਼ਹੂਰ ਪੰਜਾਬੀ ਗਾਇਕ ਹਨੀ ਸਿੰਘ ਅਤੇ ਕਰਨ ਔਜਲਾ ਮੁਸੀਬਤ ਦੇ ਵਿੱਚ ਫਸ ਗਏ ਨੇ। ਇਹ ਹਨੀ ਸਿੰਘ ਦੇ ਗੀਤ ਮਿਲੇਨੀਅਮ ਬਾਰੇ ਹੈ, ਜਿਸ ਤੇ ਔਰਤਾਂ ਦੇ ਵਿਰੁੱਧ ਅਸ਼ਲੀਲ ਅਤੇ ਇਤਰਾਜ਼ਯੋਗ ਭਾਸ਼ਾ ਦੀ ਵਰਤੋਂ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਪੰਜਾਬ ਮਹਿਲਾ ਕਮਿਸ਼ਨ ਨੇ ਖੁਦ ਨੋਟਿਸ ਲਿਆ ਹੈ ਅਤੇ ਹਨੀ ਸਿੰਘ ਦੇ ਵਿਰੁੱਧ ਨੋਟਿਸ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਗਾਇਕ ਕਰਨ ਔਜਲਾ ਦੇ ਗੀਤ ਐਮ ਐਫ ਗੱਭਰੂ ਤੇ ਵੀ ਵਿਵਾਦ ਹੋ ਰਿਹਾ ਹੈ ਔਰ ਹਨੀ ਸਿੰਘ ਅਤੇ ਕਰਨ ਔਜਲਾ ਦੇ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਦੋਵਾਂ ਕਲਾਕਾਰਾਂ ਦੇ ਗੀਤਾਂ ਤੇ ਕੁਝ ਦੋਸ਼ ਲਗਾਏ ਗਏ ਨੇ ਅਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇਸ ਦਾ ਨੋਟਿਸ ਲਿਆ ਹੈ। ਪਿਛਲੇ ਕਈ ਦਿਨਾਂ ਤੋਂ ਕਰਨ ਔਜਲਾ ਦੇ ਗੀਤ ਐਮ ਐਫ ਗੱਭਰੂ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਹੁਣ ਇਹ ਗੀਤ ਉਸ ਦੇ ਲਈ ਇੱਕ ਵੱਡੀ ਸਮੱਸਿਆ ਪੈਦਾ ਕਰ ਸਕਦਾ ਹੈ। ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਇਸ ਮਾਮਲੇ ਦੇ ਵਿੱਚ ਡੀਜੀਪੀ ਗੌਰਵ ਯਾਦਵ ਨੂੰ ਇੱਕ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਗੀਤ ਦੀ ਭਾਸ਼ਾ ਅਤੇ ਸਮੱਗਰੀ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਕਮਿਸ਼ਨ ਦਾ ਕਹਿਣਾ ਹੈ ਕਿ ਗੀਤ ਦੇ ਵਿੱਚ ਵਰਤੀ ਗਈ ਭਾਸ਼ਾ ਅਤੇ ਦ੍ਰਿਸ਼ ਔਰਤਾਂ ਦੇ ਮਾਣ ਨੂੰ ਠੇਸ ਪਹੁੰਚਾਉਂਦੇ ਨੇ, ਜਿਸ ਦੇ ਨਾਲ ਸਮਾਜ ਦੇ ਵਿੱਚ ਗਲਤ ਸੰਦੇਸ਼ ਫੈਲਦਾ ਹੈ। ਕਮਿਸ਼ਨ ਦਾ ਮੰਨਣਾ ਹੈ ਕਿ ਜਨਤਕ ਮੰਚਾਂ ਤੇ ਅਜਿਹੀ ਭਾਸ਼ਾ ਅਤੇ ਵਿਚਾਰਧਾਰਾ ਦੇ ਫੈਲਣ ਦਾ ਬੁਰਾ ਪ੍ਰਭਾਵ ਪੈ ਸਕਦਾ ਹੈ, ਖਾਸ ਕਰਕੇ ਨੌਜਵਾਨਾਂ ਤੇ। ਇਸ ਮਾਮਲੇ ਦੇ ਵਿੱਚ ਕਮਿਸ਼ਨ ਨੇ ਡੀਜੀਪੀ ਨੂੰ ਪੂਰੇ ਮਾਮਲੇ ਦੀ ਜਾਂਚ ਅਤੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਤੋਂ ਕਰਵਾਉਣ ਦੇ ਨਿਰਦੇਸ਼ ਦਿੱਤੇ ਨੇ ਅਤੇ ਹਨੀ ਸਿੰਘ ਸਮੇਤ ਸੰਬੰਧਿਤ ਅਧਿਕਾਰੀਆਂ ਨੂੰ ਇਸ ਜਾਂਚ ਦੀ ਰਿਪੋਰਟ ਦੇ ਨਾਲ ਗਿਆਰਾਂ ਅਗਸਤ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਮਹਿਲਾ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣ ਦੇ ਆਦੇਸ਼ ਵੀ ਜਾਰੀ ਕਰ ਦਿੱਤੇ ਨੇ। ਪਹਾੜੀ ਇਲਾਕਿਆਂ ਦੇ ਵਿੱਚ ਔਰ ਪੰਜਾਬ ਦੇ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਦੇ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ ਔਰ ਇਸ ਕਰਕੇ ਸਿਹਤ ਮੰਤਰੀ ਨੇ ਅੱਜ ਪਟਿਆਲਾ ਦੇ ਵਿੱਚ ਲੋਕਾਂ ਨੂੰ ਹੜ੍ਹ ਤੋਂ ਨਾ ਘਬਰਾਉਣ ਦੀ ਹਦਾਇਤ ਜਿਹੜੀ ਆ ਉਹ ਦਿੱਤੀ ਹੈ। ਦਰਅਸਲ ਪੇਟ ਦੇ ਕੀੜਿਆਂ ਤੋਂ ਰਾਸ਼ਟਰੀ ਮੁਕਤੀ ਦਿਵਸ ਮਨਾਏ ਜਾ ਰਹੇ ਪਟਿਆਲਾ 'ਚ ਰਾਜ ਪੱਧਰੀ ਸਮਾਗਮ ਮੌਕੇ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸ਼ਿਰਕਤ ਕੀਤੀ ਅਤੇ ਇਸ ਮੌਕੇ ਉਹਨਾਂ ਦੇ ਵੱਲੋਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਪੇਟ ਦੇ ਕੀੜਿਆਂ ਤੋਂ ਬਚਣ ਦੇ ਲਈ ਦਵਾਈ ਵੀ ਖਿਲਾਈ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਾਡੇ ਬੱਚੇ ਤੰਦਰੁਸਤ ਰਹਿਣ, ਇਸ ਦੇ ਲਈ ਸਰਕਾਰ ਹਰ ਉਪਰਾਲਾ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਫੈਸਟੀਵਲ ਨੂੰ ਦੇਖਦੇ ਹੋਏ ਸਿਹਤ ਵਿਭਾਗ ਦੇ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ ਨੇ ਜੋ ਦੁੱਧ, ਦਹੀਂ ਅਤੇ ਮਿਠਾਈਆਂ ਦੇ ਸੈਂਪਲ ਭਰੇਗੀ। ਉਹਨਾਂ ਨੇ ਕਿਹਾ ਕਿ ਸਾਨੂੰ ਇਹ ਵੀ ਪਤਾ ਲੱਗਾ ਹੈ ਕਿ ਬਾਹਰਲੇ ਰਾਜਾਂ ਤੋਂ ਵੀ ਜਿਹੜਾ ਖਾਣ ਲਈ ਸਮਾਨ ਆ ਰਿਹਾ ਹੈ, ਉਸ ਵੱਲ ਵੀ ਧਿਆਨ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਐਮਸੀ ਸਾਹਿਬਾਨ ਘਰੋਂ ਹੀ ਕੰਮ ਕਰ ਰਹੇ ਨੇ ਤੇ ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਇਸ ਮੌਕੇ ਦੇ ਉੱਤੇ ਡਾਕਟਰ ਬਲਬੀਰ ਸਿੰਘ ਨੇ ਹੜ੍ਹਾਂ ਨੂੰ ਲੈ ਕੇ ਵੀ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਤੇ ਨੈਸ਼ਨਲ ਡੀਵਰਮਿੰਗ ਡੇ ਹੈ ਜੀ, ਕਿਉਂਕਿ ਬੱਚਿਆਂ ਦੇ ਵਿੱਚ ਜਿਹੜਾ ਅਨੀਮੀਆ ਕਾਫੀ ਦੇਖਿਆ ਜਾਂਦਾ ਸੀ। ਆਪਣੇ ਜਿਹੜੇ ਅਹ, ਮਤਲਬ ਜਿਵੇਂ ਆਪਾਂ ਇਸ ਸਕੂਲ ਦੀ ਗੱਲ ਕਰਾਂ ਤਾਂ ਬੱਚੇ ਅਵੇਅਰ ਹੈ, ਟੀਚਰਸ ਵੀ ਅਵੇਅਰ ਹੈ ਔਰ ਹੈਲਥ ਸਰਵਿਸ ਵੀ ਅਵੇਲੇਬਲ ਹੈ, ਬਟ ਜਿਹੜੇ ਰਿਮੋਟ ਏਰੀਆਜ਼ ਹੈਗੇ ਆ, ਉੱਥੇ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਔਰ ਕਈ ਸਟੇਟਸ ਤਾਂ ਬਹੁਤ ਮਾੜੀ ਹਾਲਤ ਹੈ, ਸਟੰਟਿੰਗ, ਵੇਸਟਿੰਗ ਬਹੁਤ ਹੈ, ਪੰਜਾਬ ਸਭ ਤੋਂ ਘੱਟ ਹੈ। ਮੇਰੀ ਕੋਸ਼ਿਸ਼ ਹੈ ਕਿ ਮਤਲਬ ਇੱਕ ਵੀ ਬੱਚਾ ਜਦੋਂ ਸਕੂਲ ਛੱਡੇ ਤਾਂ ਅਨੀਮਿਕ ਨਾ ਹੋਵੇ, ਉਹਨੂੰ ਆਪਣੀ ਸਿਹਤ ਬਾਰੇ ਪੂਰਾ ਗਿਆਨ ਹੋਵੇ ਤੇ ਉਹਦਾ ਹੀਮੋਗਲੋਬਿਨ ਵੀ ਪੂਰਾ ਹੋਵੇ, ਹਾਈਟ weight ਵੀ ਉਹਦੀ ਜਿੰਨੀ ਜੋ ਹੋਣੀ ਚਾਹੀਦੀ ਹੈ ਉਨੀ ਹੋਵੇ ਔਰ ਉਹਨੂੰ ਆਪਣੀ ਵਿਜ਼ੂਅਲ ਐਕੁਇਟੀ ਔਰ ਬਾਕੀ ਸਾਰੀ ਜਿਹੜੀ ਹੈਗੀ ਐਬਿਲਿਟੀਜ਼ ਦਾ ਵੀ ਉਹਨੂੰ ਪਤਾ ਹੋਵੇ, ਉਹਦਾ ਆਈਕਿਊ ਵਗੈਰਾ ਸਾਰਾ ਕੁਛ ਉਹਨੂੰ ਆਪਾਂ ਡਿਵੈਲਪ ਕਰੀਏ ਤੇ ਉਹਨੂੰ ਖਾਸ ਕਰਕੇ ਐਜੂਕੇਸ਼ਨ ਜਿਹੜੀ ਉਹ ਕਰ ਰਹੇ ਆ, ਉਹਦੇ ਨਾਲ ਨਾਲ ਉਹਨੂੰ ਸਿਹਤ ਬਾਰੇ ਆਪਣਾ ਜਿਹੜਾ ਹੈਗਾ ਉਹ ਜ਼ਰੂਰ ਬੱਚੇ ਨੂੰ ਗਿਆਨ ਹੋਣਾ ਚਾਹੀਦਾ ਵੀ ਜਿਹੜੀਆਂ ਵੈਕਟਰ ਬੋਰਨ ਜਾਂ ਵਾਟਰ ਬੋਰਨ ਡਿਜ਼ੀਜ਼ ਕੀ ਹੈ, ਮੱਖੀਆਂ ਮੱਛਰਾਂ ਨਾਲ ਕਿਹੜੀਆਂ ਬਿਮਾਰੀਆਂ ਫੈਲਦੀਆਂ, ਤਾਂ ਆਪਾਂ ਬਹੁਤ ਵੱਡੀ ਮੁਸੀਬਤ ਤੋਂ ਬਚ ਜਾਵਾਂਗੇ ਜੀ।
ਡਾਕਟਰ ਸਾਹਿਬ, ਕਿੰਨੇ ਕੁ ਬੱਚੇ ਉਹਨੇ ਮੌਜੂਦ ਸੀ ਜਿਨ੍ਹਾਂ ਵੱਲੋਂ ਐਨਐਸਸੀ ਹਾਸਲ ਕੀਤੀ ਗਈ ਹੈ?
ਇਹ ਸਾਰੇ ਸਕੂਲ ਨੂੰ ਅਸੀਂ ਵੈਸੇ ਟ੍ਰੇਨਿੰਗ ਦੇ ਰਹੇ ਹਾਂ। ਅੱਜ ਤਾਂ ਚਲੋ ਇੱਕ ਨੈਸ਼ਨਲ ਲੈਵਲ ਦਾ, ਜਿਹੜਾ ਸਟੇਟ ਲੈਵਲ ਤੇ ਸਾਡਾ ਪ੍ਰੋਗਰਾਮ ਸੀਗਾ, ਨੈਸ਼ਨਲ ਲੈਵਲ ਦਾ ਸਾਰਾ ਪ੍ਰੋਗਰਾਮ ਹੈ ਇਹ। ਤੇ ਇਹ ਸਟੇਟ ਲੈਵਲ ਦੇ ਫੰਕਸ਼ਨ ਦੇ ਉੱਤੇ ਤੇ ਜਿਹੜਾ ਜਿਹੜੇ ਹਾਲ 'ਚ ਜਿੰਨੇ ਬੱਚੇ ਆ ਸਕਦੇ ਸੀਗੇ, ਉਹ ਸਾਰੇ ਤੁਹਾਡੇ ਸਾਹਮਣੇ ਔਰ ਤੁਰੰਤ ਤੇ ਸਾਰੇ ਅ, ਜਿੰਨੇ ਅਫਸਰ ਸਾਹਿਬਾਨ ਹੈ, ਬਟ ਜਿਹੜਾ ਮੈਸੇਜ ਹੈ ਉਹ ਯੂਨੀਵਰਸਲ ਹੈ। ਜਿਵੇਂ ਮੇਰਾ ਜਿਹੜਾ ਇਹ ਵੀਡੀਓ ਹੈਗਾ, ਬਹੁਤ ਸਾਰੇ ਬੰਦੇ ਦੇਖਦੇ ਆ ਹੁਣ।
ਡਾਕਟਰ ਸਾਹਿਬ, ਇਹ ਲੋਕਾਂ ਦੀ ਸਮੱਸਿਆ ਨਾਲ ਜੁੜਿਆ ਮੇਰਾ ਸਵਾਲ ਹੈ। ਬਹੁਤ ਸਾਰੇ ਐਮਸੀ ਜਿਹੜੇ ਉੱਚ ਪਦਵੀਆਂ ਤੇ ਬੈਠ ਕੇ ਪਰ ਉਹ ਦਫ਼ਤਰ ਨਹੀਂ ਖੋਲ੍ਹ ਰਹੇ। ਲੋਕਾਂ ਨੂੰ ਜਿਹੜੇ ਛੋਟੇ ਛੋਟੇ ਕੰਮ ਨੇ, ਉਹਨਾਂ ਵਰਗੇ ਸਮੱਸਿਆ ਆ ਰਹੀਆਂ ਨੇ। ਲੱਗਦਾ ਕਿ ਤੁਸੀਂ ਐਮਸੀਆਂ ਨੂੰ ਕੋਈ ਇਸ਼ੂਸ ਕਰੋਗੇ, ਕੋਈ ਜਿਹੜੇ ਹੈਗੇ ਆਰਡਰ ਵਗੈਰਾ ਜਿਹੜੇ ਆਪ ਦਫ਼ਤਰ?
ਨਹੀਂ, ਇੱਦਾਂ ਦੀ ਗੱਲ ਨਹੀਂ ਹੈ। ਜਿਹੜੇ ਸਾਡੇ ਐਮਸੀ ਹੈਗੇ ਆ, ਉਹਨਾਂ ਦੇ ਘਰ ਹੀ ਵਿਚਾਰਿਆਂ ਦੇ ਦਫ਼ਤਰ ਹੀ ਹੈ, ਜਿਹੜਾ ਮਰਜ਼ੀ ਜਦੋਂ ਮਰਜ਼ੀ ਉਹਨਾਂ ਨੂੰ ਜਗਾ ਲੈਂਦਾ ਔਰ ਇਹ ਸਾਰਾ ਦਿਨ ਲੋਕਾਂ 'ਚ ਹੀ ਰਹਿੰਦੇ ਆ, ਲੋਕਾਂ ਦੇ ਵਿੱਚ ਤੁਰੇ ਫਿਰਦੇ ਆ। ਅਹ ਕੋਈ ਜਿਹੜਾ ਅਫੀਸ਼ੀਅਲੀ ਜਿਹੜਾ ਹੁੰਦਾ, ਜਿਹੜੇ ਪੁਰਾਣੇ ਵਾਲੇ ਬੰਦੇ ਸੀ ਨਾ ਜੀ, ਉਹ ਵੱਡੇ ਵੱਡੇ ਦਫ਼ਤਰ ਤਾਂ ਖੋਲ੍ਹ ਲੈਂਦੇ ਸੀ, ਬਟ ਉੱਥੇ ਐਮਸੀ ਨਹੀਂ ਮਿਲਦੇ ਸੀਗੇ। ਸਾਡੇ ਐਮਸੀ ਆ, ਚਾਹੇ ਉਹਨਾਂ ਦਾ ਫਾਰਮਲੀ ਕੋਈ ਉਸ ਤਰ੍ਹਾਂ ਦਾ ਮਤਲਬ ਕੋਈ ਚਮਕਦਾ ਹੋਇਆ ਦਫ਼ਤਰ ਨਾ ਹੋਵੇ, ਬਟ ਇਹ ਜਾ ਵੀ ਰਹੇ ਆ ਲੋਕਾਂ ਦੇ ਵਿੱਚ। ਅਸੀਂ ਤਾਂ ਜੇ ਕਿਤੇ ਮਤਲਬ ਅਹ ਪਾਣੀ ਵੀ ਖੜਾ ਹੋਵੇ ਤਾਂ ਚਿੱਕੜ ਦੇ ਵਿੱਚ ਲੋਕਾਂ ਦੇ ਨਾਲ ਤੁਰੇ ਫਿਰਦੇ ਆ ਅਸੀਂ ਔਰ ਉਹਦੀ ਸਫਾਈ ਵੀ ਕਰ ਰਹੇ ਹਾਂ ਔਰ ਸ਼ਹਿਰ ਦੇ ਵਿੱਚ ਇੰਪਰੂਵਮੈਂਟਸ ਵੀ ਹੋ ਰਹੀਆਂ।
ਡਾਕਟਰ ਸਾਹਿਬ, ਬੀਤੇ ਦਿਨ ਛਾਪ-
ਦੇਖੋ, ਜਿਵੇਂ ਤੁਹਾਡੇ ਅਰਬਨ ਅਸਟੇਟ 'ਚ ਪ੍ਰੋਬਲਮ ਸੀ, ਮੈਂ ਉੱਥੇ ਖੁਦ ਗਿਆ ਜਾ ਕੇ ਜੀ, ਕੱਲੀ ਕੱਲੀ ਗਲੀ ਸਾਰਾ ਕੁਝ ਮੈਂ ਕੱਲੇ ਕੱਲੇ ਮਤਲਬ ਜਿਹੜਾ ਸੀਗਾ ਉਹਨਾਂ ਦੇ ਸਾਰੀਆਂ ਫੇਜ਼ਸ ਦੇ ਵਿੱਚ ਜੋ ਲੋਕਾਂ ਨੇ ਮੈਨੂੰ ਕਿਹਾ ਔਰ ਉੱਥੇ ਆਲਰੇਡੀ ਕੰਮ ਸ਼ੁਰੂ ਕਰਾ ਦਿੱਤਾ।
ਡਾਕਟਰ ਸਾਹਿਬ, ਬੀਤੇ ਛਾਪੇਮਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਕੁਝ ਸੈਂਪਲ ਫੇਲ ਆਏ ਨੇ ਘਿਓ ਦੇ ਤੇ ਉਹਨਾਂ ਦੇ। ਉਸ ਤੋਂ ਇਲਾਵਾ ਤੁਸੀਂ ਇੱਕ ਵੇਰਕਾ ਦਾ ਵੱਡਾ ਦੌਰਾ
ਉਹ ਉਹ ਅਸੀਂ ਨਾ ਜੀ ਉਹਦੇ ਚ ਨਾ ਜੀ ਅਸੀਂ ਬਹੁਤ ਵੱਡਾ ਸਾਡਾ, ਹੁਣ ਮੈਂ ਸਿੱਧਾ ਲੁਧਿਆਣੇ ਜਾ ਰਿਹਾ ਜੀ, ਇਸ ਤੋਂ ਬਾਅਦ ਮੇਰਾ ਨੈਕਸਟ ਪ੍ਰੋਗਰਾਮ ਉੱਥੇ ਆ। ਉਹ ਜਿਹੜਾ ਅਸੀਂ ਛਾਪੇਮਾਰੀ ਤਾਂ ਸਾਡਾ ਜਿਵੇਂ ਦੁੱਧ, ਮੈਂ ਕੱਲ੍ਹ ਵੀ ਦੱਸਿਆ ਵੀ ਜਿਹੜਾ ਪਨੀਰ ਔਰ ਘਿਓ ਹੈ ਔਰ ਮਸਾਲੇ ਆ ਨਾ, ਖਾਸ ਕਰਕੇ ਘਿਓ ਤੇ ਪਨੀਰ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਕਰਦੇ ਆ। ਬੜੀ ਮਾੜੀ ਗੱਲ ਹੈ ਜਿਹੜੇ ਬਾਹਰੋਂ ਆਉਂਦੇ ਆ। ਹੁਣ ਅਸੀਂ ਸਪੈਸ਼ਲ ਕੰਪੇਨ ਵੀ ਮੈਂ ਚਲਾ ਰਿਹਾ ਵੀ ਜਿਹੜੇ ਬਾਹਰੋਂ ਆਉਂਦੇ ਆ, ਸਾਨੂੰ ਜਿੱਥੇ ਵੀ ਮੀਡੀਆ ਵਾਲੇ ਮੈਨੂੰ ਬਹੁਤ ਅੱਛੀ ਇਨਫੋ ਦੇ ਰਹੇ ਆ, ਜਿਹੜੇ ਮਤਲਬ ਐਕਸ਼ਨੇਬਲ ਇਨਫੋਰਮੇਸ਼ਨ ਦੇ ਰਹੇ ਆ, ਉਹਦੇ ਤੇ ਵੀ ਮੈਂ ਐਕਸ਼ਨ ਕਰ ਰਿਹਾ।
ਡਾਕਟਰ ਸਾਹਿਬ, ਫੈਸਟੀਵਲ ਤੇ ਕੋਈ ਸਪੈਸ਼ਲ ਕੋਈ ਚਲਾਈ ਜਾਏਗੀ?
ਤੇ ਹਾਂ, ਉਹਦੀ ਸਪੈਸ਼ਲ ਕੰਪੇਨ ਹੋਏਗੀ ਜੀ। ਮੈਂ ਇਹਦਾ ਫਲਾਈਂਗ ਸਕੁਆਡ ਵੀ ਬਣਾਤੇ। ਅਸੀਂ ਜਿਹੜਾ ਇਹਦਾ ਟੈਸਟਿੰਗ ਦਾ ਮੈਂਡੇਟ ਵਧਾ ਰਹੇ ਹਾਂ, ਜਿਹੜੇ ਜਿਵੇਂ ਪਹਿਲਾਂ ਫੂਡ ਸਪਲੀਮੈਂਟ ਕਿਸੇ ਨੇ ਅੱਜ ਤੱਕ ਟੈਸਟ ਨਹੀਂ ਕੀਤੇ। ਹੁਣ ਮੈਂ ਲੁਧਿਆਣੇ ਜਾ ਰਿਹਾ ਸੀ, ਉਹਦੀ ਐਡਵਾਈਜ਼ਰੀ ਵੀ ਜਾਰੀ ਕਰ ਰਿਹਾ ਵੀ ਸਡਨ ਕਾਰਡੀਅਕ ਡੈਥ ਕਿਉਂ ਹੋ ਰਹੀ ਹੈ ਇਹ।
ਉਹਦੇ 'ਚ ਪੀਏਯੂ ਵੀ ਇਨਵੋਲਵਡ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ। ਉਹਦੇ 'ਚ ਮੈਂ ਕਹੂੰਗਾ ਪੰਜਾਬ ਦੇ ਨਹੀਂ, ਦੇਸ਼ ਭਰ ਦੇ ਕਾਰਡੀਓਲੋਜਿਸਟ ਇੰਟਰਸਟ ਲੈ ਰਹੇ ਆ। ਅਸੀਂ ਅਜੇ ਸ਼ੁਰੂ ਹੀ ਕੀਤਾ ਸੀਗਾ, ਸਾਰੇ ਬੰਦੇ ਮੈਨੂੰ ਇਹੀ ਫੋਨ ਕਰਦੇ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਡਾਕਟਰ ਸਾਹਿਬ, ਤੁਸੀਂ ਇਨੀਸ਼ੀਏਟਿਵ ਲਿਆ, ਅਸੀਂ ਇਹ ਕਰਨਾ ਚਾਹੁੰਦੇ ਸੀਗੇ, ਸਾਨੂੰ ਇਹਦਾ ਪਾਰਟ ਬਣਾਓ।
ਡਾਕਟਰ ਸਾਹਿਬ, ਡੀਐਚਓ ਨੇ ਉਹ ਕੁਝ ਚੁਣਵੀਆਂ ਦੁਕਾਨਾਂ ਤੇ ਉਹਨਾਂ ਦੇ ਰੇਡ ਵਗੈਰਾ ਕਰਦੇ ਨੇ, ਉਹਨਾਂ ਦੀ ਛਾਪੇਮਾਰੀ ਕੀਤੀ ਹੈ, ਬੜੀਆਂ ਬਹੁਤ ਦੁਕਾਨਾਂ ਜਿਨ੍ਹਾਂ ਦੇ ਉੱਪਰ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਕੋਈ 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 ਬੰਦਾ ਜਿਹੜਾ ਹੈਗਾ, ਅਸੀਂ ਕਿਸੇ ਨੂੰ ਉਹ ਨਹੀਂ ਕਰਾਂਗੇ ਜਿਹੜਾ ਅਸੀਂ ਨਾ। ਇਹਦੇ ਨਾਲ ਨਾਲ ਅਸੀਂ ਇੱਕ ਜਿਹੜੀ ਹੈਗੀ ਐਜੂਕੇਸ਼ਨਲ ਕੈਂਪੇਨ ਹੈ, ਇੱਕ ਫੂਡ ਸੇਫਟੀ ਔਨ ਵੀਲਸ ਕਰਕੇ ਹੈਗੀ ਆ। ਉਹਦੇ 'ਚ ਅਸੀਂ ਪੰਜਾਹ ਬਵੰਜਾ ਹਜ਼ਾਰ ਜਿਹੜੇ ਹੈਗੇ ਆ, ਉਹ ਅਸੀਂ ਜਿਹੜਾ ਵੀ ਹੈਗਾ ਸੀ ਉਹਦੇ ਨਾਲ ਉਹ ਇੱਕ ਉਹਨੂੰ ਐ ਸਕਰੀਨਿੰਗ ਯੂਜ਼ ਕਰ ਰਹੇ ਅਸੀਂ। ਜਿੱਥੇ ਸਾਡਾ ਸੈਂਪਲ ਫੇਲ ਹੋ ਜਾਏ, ਫਿਰ ਉਹਨਾਂ ਨੂੰ ਵਾਰਨਿੰਗ ਦਿੰਦੇ ਆ। ਉਸ ਤੋਂ ਬਾਅਦ ਫਿਰ ਅਸੀਂ ਜੇ ਨਹੀਂ ਹਟਦੇ ਤਾਂ ਫਿਰ ਦੂਜੇ ਜਿਹੜੇ ਉਹਨਾਂ ਦੇ ਹੈਗੇ ਆ, ਜਿਹਦੇ ਵਿੱਚ ਜੁਰਮਾਨਾ ਵੀ ਹੁੰਦਾ ਔਰ ਸਜ਼ਾ ਵੀ ਹੁੰਦੀ, ਉਹ ਬੜੇ ਸੈਂਪਲ ਵੀ ਭਰਦੇ ਆ ਉਹਨਾਂ ਦੇ। ਪਹਿਲਾਂ ਅਸੀਂ ਰਿਫਾਰਮ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਜੇ ਉਹ ਬੰਦਾ ਨਾ ਸੁਧਰੇ ਫਿਰ ਥੋੜ੍ਹਾ ਜਿਹਾ ਦੂਜਾ ਵੀ।
ਡਾਕਟਰ ਸਾਹਿਬ, ਲੋਕ ਲੋਕ ਥੋੜ੍ਹੇ ਡਰੇ ਹੋਏ ਨੇ ਡਾਕਟਰ ਸਾਹਿਬ, ਅ, ਪ- ਪਾਣੀ ਹੜ੍ਹ ਦੇ ਕਰਕੇ, ਕਿ ਮੈਂ ਸਾਰਾ ਕੁਝ ਬੰਦੋਬਸਤ ਠੀਕ ਹੈ ਕਿਉਂਕਿ ਆਸ-ਪਾਸ ਪਾਣੀ?
ਪੂਰਾ ਪੂਰਾ ਜੀ ਪੂਰਾ। ਮੈਂ ਆਪ ਜੀ, ਮੈਨੂੰ ਲੋਕਾਂ ਨਾਲੋਂ ਜ਼ਿਆਦਾ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਮੈਨੂੰ ਬਿਲਕੁਲ ਨੀਂਦ ਨਹੀਂ ਆਉਂਦੀ। ਅਸੀਂ ਬਿਲਕੁਲ ਪਾਣੀ ਦਾ ਥੋੜ੍ਹਾ ਜਿਹਾ ਘੱਗਰ ਵਾਲਾ ਕੰਸਰਨ ਹੈਗਾ, ਬੜੀ ਨਦੀ 'ਚ ਅਜੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਤਾਂ ਆਪਣੇ ਕੈਚਮੈਂਟ ਏਰੀਆ 'ਚ ਟੱਚ ਵੁੱਡ ਅਜੇ ਤੱਕ ਬਿਲਕੁਲ ਕੋਈ ਹੈ ਹੀ ਨਹੀਂ, ਸ਼ਾਂਤ ਹੈ ਬਿਲਕੁਲ। ਤੇ ਅਸੀਂ ਪੂਰੀ ਉਹਦੇ ਤੁਹਾਨੂੰ ਬੰਨ ਮੁੰਨ ਵੀ ਠੀਕ ਕਰਾਏ ਆ ਜੀ, ਬਾਕੀ ਵੀ ਸਾਰਾ ਕੁਝ ਕਰ ਰਹੇ ਆ ਅੱਗੇ ਅੱਗੇ। ਹੁਣ ਅਗਲੇ ਅਗਲੇ ਸਾਲ ਤੱਕ ਤਾਂ ਖੁੱਲ੍ਹਾ ਵੀ ਕਰ ਦਾਂਗੇ, ਅੱਗੇ ਜਿਹੜਾ ਡਾਫ ਲੱਗਦੀ ਉਹ ਵੀ ਨਹੀਂ ਲੱਗੇਗੀ।
ਚੌਰੇ ਵਿਖੇ ਸਰਕਾਰੀ ਸਕੂਲ ਦੇ ਵਿੱਚ ਗੰਦਾ ਪਾਣੀ ਆ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ। ਕਹਿੰਦੇ ਕਿ ਸਾਨੂੰ ਕੋਈ ਪੁੱਛ ਨਹੀਂ ਰਿਹਾ।
ਕੋਈ ਨਹੀਂ, ਮੈਂ ਤੁਸੀਂ ਮੈਨੂੰ ਹੁਣ ਦੱਸਿਆ, ਮੈਂ ਹੁਣ ਹੀ ਸਾਰਾ ਚੈੱਕ ਵੀ ਕਰਵਾ ਦਿੰਦਾ, ਉਹਦੀ ਸਪਲਾਈ ਵੀ ਠੀਕ ਕਰਾ ਦਿੰਦਾ। ਮੈਂ ਪਹਿਲਾਂ ਉਹਨਾਂ ਨੂੰ ਕਹਿੰਦਾ ਵੀ ਆਲਟਰਨੇਟ ਸੋਰਸ ਦਿਓ ਇਮੀਡੀਏਟਲੀ, ਉਹਦੀ ਜਿਹੜੀ ਸਪਲਾਈ ਨੂੰ ਹੈਗਾ ਉਹਨੂੰ ਫਿਕਸ ਕਰੋ, ਜਿਹੜਾ ਉਹਦਾ ਫਾਲਟ ਲੱਭੋ ਤੇ ਉਸ ਤੋਂ ਬਾਅਦ ਅੱਗੇ।
ਅਗਲੀ ਖਬਰ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਦੇ ਨਾਲ ਜੁੜੀ ਹੋਈ ਹੈ, ਜਿਹੜੇ ਕਿ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਸੀ। ਦਰਅਸਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ, ਜਿੱਥੇ ਉਹਨਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਉਹ ਅੱਜ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਮਨਾਉਣ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ ਅਤੇ ਇਹ ਸ਼ਤਾਬਦੀ ਸਮਾਰੋਹ ਲਾਲ ਕਿਲੇ ਦੇ ਉੱਤੇ ਤਿੰਨ ਦਿਨ ਯਾਨੀ ਕਿ ਤੇਈ, ਚੌਵੀ ਅਤੇ ਪੱਚੀ ਨੂੰ ਅਤੇ ਚਾਂਦਨੀ ਚੌਕ ਦੇ ਵਿੱਚ ਮਨਾਏ ਜਾਣਗੇ। ਇਸ ਮੌਕੇ ਗੱਲਬਾਤ ਕਰਦਿਆਂ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਦੱਸਿਆ ਕਿ ਤਿੰਨ ਸੌ ਪੰਜਾਹ ਸਾਲ ਪੂਰੇ ਹੋਣ ਦੀ ਯਾਦ ਦੇ ਵਿੱਚ ਆਉਣ ਵਾਲੀ ਸ਼ਤਾਬਦੀ ਨੂੰ ਮਨਾਉਣ ਦੇ ਲਈ ਪੂਰੇ ਸਿੱਖ ਪੰਥ ਦੇ ਵਿੱਚ ਜ਼ੋਰ-ਸ਼ੋਰ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਹੋਰ ਇਸ ਮੌਕੇ ਤੇ ਉਹਨਾਂ ਨੇ ਕੀ ਕੁਛ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡੈਲੀਗੇਸ਼ਨ ਜਿੱਥੇ ਹਰਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਮ- ਗੁਰੂ ਸਾਹਿਬ ਨੂੰ ਨਤਮਸਤਕ ਹੋਣ ਆਇਆ, ਉਹਦੇ ਨਾਲ ਹੀ ਆਉਣ ਵਾਲੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ, ਉਹਨੂੰ ਸੁਚਾਰੂ ਰੂਪ ਦੇ ਨਾਲ ਉਹਦੀ ਰੂਪ ਰੇਖਾ ਬਣਾਉਣ ਵਾਸਤੇ ਸਾਡੀ ਗੱਲਾਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਨਾਲ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਸੰਪਰਦਾਵਾਂ ਦੇ ਨਾਲ ਹੋਈਆਂ ਔਰ ਉਹਨਾਂ ਦੇ ਨਾਲ ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਹੈ। ਔਰ ਆਉਣ ਵਾਲੀਆਂ ਜਿਹੜੀਆਂ ਨਵੰਬਰ ਦੇ ਮਹੀਨੇ 'ਚ ਖਾਸ ਤੌਰ ਤੇ ਜਿਹੜੀਆਂ ਵੀ ਸ਼ਤਾਬਦੀ ਦੇ ਰੂਪਰੇਖਾ ਬਣਨੀ ਹੈ, ਉਹਦੇ ਵਿੱਚ ਅਸੀਂ ਸਾਰਿਆਂ ਨੇ ਸ਼ਮੂਲੀਅਤ ਪਾਉਣੀ ਹੈ ਔਰ ਇਹ ਰੂਪਰੇਖਾ ਉੱਥੋਂ ਤਿਆਰ ਕੀਤੀ ਜਾਣੀ ਹੈ ਕਿ ਅਨੰਦਪੁਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਢ ਕੇ ਲਿਜਾਣਾ, ਉਹਦੇ ਵਿੱਚ ਕਿਹੜੀ ਕਿਹੜੀ ਡਿਊਟੀਆਂ, ਕਿਹੜੀ ਕਿਹੜੀ ਜ਼ਿੰਮੇਵਾਰੀਆਂ, ਮੈਂ ਡਿਊਟੀਆਂ ਤੇ ਨਹੀਂ ਕਹਾਂਗਾ, ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਔਰ ਸੰਪਰਦਾਵਾਂ ਨੇ ਲੈਣੀਆਂ, ਉਹਨਾਂ ਦੇ ਬਾਰੇ ਇਹ ਚਰਚਾ ਹੋਣੀ ਹੈ। ਕਿਸ ਤਰੀਕੇ ਦੇ ਨਾਲ ਅੱਗੇ ਦੇ ਜਿਹੜੇ ਪੰਦਰਾਂ ਦਿਨ ਨੇ, ਕਿਉਂਕਿ ਨਵੰਬਰ ਦਾ ਮਹੀਨਾ ਲਗਾਤਾਰ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਜਿਹੜੀ ਹੈ ਉਹ ਆਲਰੇਡੀ ਇਹਨਾਂ ਪਰ ਸ਼ਤਾਬਦੀ ਦੇ ਪ੍ਰੋਗਰਾਮ ਦਿੱਲੀ ਦੇ ਵਿੱਚ ਸ਼ੁਰੂ ਕਰ ਚੁੱਕੀ ਹੈ ਔਰ ਉਹਦੇ ਵਿੱਚ ਜਿੱਥੇ ਕਵੀ ਸੰਮੇਲਨ ਕਰਾਏ ਜਾ ਰਹੇ ਨੇ, ਇਸਤਰੀ ਸਤਸੰਗ ਦੀਆਂ ਬੀਬੀਆਂ ਨੂੰ ਬੁਲਾਇਆ ਜਾ ਰਿਹਾ, ਨਾਲ ਹੀ ਜਿਹੜੇ ਉੱਥੇ ਸਰਬ ਧਰਮ ਸੰਮੇਲਨ ਕਰਾਇਆ ਜਾ ਰਿਹਾ। ਇਸ ਤਰੀਕੇ ਦੇ ਅਨੇਕਾਂ ਪ੍ਰੋਗਰਾਮ ਰੱਖੇ ਨੇ ਔਰ ਇਹਨਾਂ ਦੇ ਵਿੱਚ ਅੱਜ ਜੋ ਜੋ ਸੰਪਰਦਾ, ਜੋ ਜੋ ਜਥੇਬੰਦੀ ਆਪਣੀ ਸ਼ਮੂਲੀਅਤ ਪਾਉਣਾ ਚਾਹੁੰਦੀ ਹੈ, ਉਹਨਾਂ ਸਾਰਿਆਂ ਦੀ ਅਸੀਂ ਅੱਜ ਰੂਪਰੇਖਾ ਬਣਾਉਣ ਵਾਸਤੇ ਇੱਥੇ ਪਹੁੰਚੇ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।